ਫਾਜ਼ਿਲਕਾ ਗਾਂਧੀ ਮੁਹੱਲੇ ਵਿੱਚ ਨਵੇਂ ਬਣ ਰਹੇ ਮਕਾਨ ਵਿੱਚ ਇੱਕ ਵਿਅਕਤੀ ਘੁਸ ਗਿਆ ਅਤੇ ਉਸ ਵੱਲੋਂ ਬਿਜਲੀ ਦੀਆਂ ਤਾਰਾਂ ਵੱਢਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਮਕਾਨ ਮਾਲਕ ਵੱਲੋਂ ਮੌਕੇ ਤੇ ਆ ਕੇ ਉਸ ਨੂੰ ਫੜਿਆ ਗਿਆ। ਮੁਹੱਲਾ ਵਾਸੀਆਂ ਨੇ ਪੁਲਿਸ ਬੁਲਾਈ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਪਰ ਇੱਥੇ ਸਵਾਲ ਇਹ ਹੈ, ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਇਹ ਮੰਨਿਆ ਹੈ ਵੀ ਇਹ 6 ਵਾਰ ਅੱਗੇ ਚੋਰੀਆਂ ਕਰ ਚੁੱਕਿਆ ਹੈ, ਪਰ ਪੁਲਿਸ ਛੱਡ ਦਿੰਦੀ ਹੈ। ਇਸ ਨਾਲ ਪੁਲਿਸ ਨਾਲ ਗੱਲਬਾਤ ਕਰਨ ਤੇ ਮੁਹੱਲਾ ਵਾਸੀਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕਹਿੰਦੇ ਛੇ ਵਾਰੀ ਪਕੜਿਆ, ਸਾਨੂੰ ਛੱਡੇ। ਇਹ ਸਰ ਜੀ, ਮੇਰੀ ਕੋਠੀ ਬਣ ਰਹੀ ਆ ਵਾਲੀ। ਅੱਛਾ ਜੀ, ਗੇਟ ਬੰਦ ਕੀਤਾ ਹੈ, ਅੰਦਰ ਜਾ ਕੇ ਬਿਜਲੀ ਤਾਰਾਂ ਕੱਟੀਆਂ ਨੇ, ਜੇਬ ਵਿੱਚ ਹੱਥ ਅੱਗੇ ਆਇਆ, ਅੱਗੇ। ਹੱਥ ਮਾਰ ਕੇ ਜੇਬ ਵੇਖੋ, ਇਹਦੀ ਜੇਬ ਵੇਖੋ। ਓਏ ਰੋਜ਼ ਤਾਰਾਂ ਕੱਟੀਆਂ ਬਿਜਲੀ ਦੇ, ਅਸੀਂ ਹੁਣ ਤਾਰਾਂ ਪਵਾਈਆਂ ਨੇ।
ਲਓ ਜੀ, ਇੱਕ ਮਿੰਟ, ਇੱਕ ਮਿੰਟ, ਉਹ ਵੀਡੀਓ ਬਣਾਈ ਚਾਕੂ ਦੀ।
ਆ ਇੱਧਰ ਦਿਖਾ ਦਿਓ।
ਆ ਭਾਜੀ, ਇੱਧਰ ਦਿਖਾਏ ਮਾੜਾ ਚਾਕੂ ਪਾਇਆ।
ਚਾਕੂ ਕਿਹੜਾ ਹੈਗਾ ਜੀ?
ਇਹ ਛੁੜੀ ਕਿਵੇਂ ਜਾਂਦਾ? ਕਿ ਕੌਣ ਛੁੜਾਉਂਦਾ?
ਮਤਲਬ ਲੈ ਜਾਓ, ਕੋਈ ਦਿੱਕਤ ਨਹੀਂ। ਜੇ ਤੁਸੀਂ ਸਰ ਛੱਡ ਦੇਣਾ ਤਾਂ ਫਿਰ ਇਹਨਾਂ ਤੋਂ ਹੀ ਛੱਡ ਦਿਓ।
ਸਾਰਿਆਂ ਦੇ ਮਗਰ ਕੋਈ ਸ਼ੈ ਹੈਗੀ ਤਗੜੀ ਜਿਹੜਾ ਸ਼ਾਮ ਨੂੰ ਛੱਡ ਦਿੰਦੇ।
ਜੇ ਇਹਦੇ ਕੋਈ ਕਾਰਵਾਈ ਹੋਈ ਤਾਂ ਪਕੜੋ।
ਚਿੱਟਾ ਲਾਂਦਾ ਉਹਨੇ ਮੰਨਿਆ।
ਥਾਣੇ ਆ ਕੇ ਗੱਲ ਕਰ ਲਈ।
ਹਾਂਜੀ।
ਕਿਉਂ, ਥਾਣੇ ਆ ਜਾਓ, ਥਾਣੇ ਆ ਕੇ ਗੱਲ ਕਰ ਵੀਰੇ, ਮੈਂ ਤਾਂ ਆਪ ਹੁਣ ਆਇਆ।
ਇੱਕ ਨਾਰਮਲ ਕੁਐਸਚਨ।
ਨਹੀਂ, ਕੋਈ ਗੱਲ ਨਹੀਂ ਸਰ, ਇੱਕ ਮਿੰਟ ਗੱਲ ਤਾਂ ਸੁਣ ਲਓ। ਦੱਸੋ, ਕਰੋ ਗੱਲ ਕਰੋ।
ਸਰ, ਇੱਕ ਨਾਰਮਲ ਗੱਲ ਦੱਸੋ, ਇਹ ਜੇਕਰ ਛੁੜੀ ਜਾਂਦਾ ਹੈ, ਕਿਸੇ ਰੀਜ਼ਨ ਕਰਕੇ ਛੁੜੀ ਜਾਂਦਾ ਹੋਏਗਾ, ਕੌਣ ਇਹਦਾ ਬੈਕਅਪ ਹੈ, ਕੌਣ ਇਹਦਾ ਐਡਵੋਕੇਟ ਹੈ, ਜਾਂ ਕੌਣ ਇਹਨੂੰ ਪੁਲਿਸ
ਚੱਲ ਚੱਲ ਚੱਲ।
ਨਹੀਂ, ਹੁਣ ਅਸੀਂ ਆਵਾਂਗੇ, ਉਨੀ ਦੇਰ ਤਾਂ ਉੱਥੇ ਹੀ ਹੋਏਗਾ।
ਹਾਂਜੀ, ਹਾਂਜੀ, ਆ ਜਾਓ, ਨਾਲ ਹੀ ਆ ਜਾਓ, ਆ ਜਾਓ, ਤੁਹਾਡੇ ਘਰੇ ਚੋਰੀ ਕਰਦਾ ਵਾ ਸੀ ਨਾ।
ਹਾਂਜੀ, ਹਾਂਜੀ।
ਆ ਜਾਓ।
ਚੱਲ ਆਓ ਬਾਬਰੀ ਸਾਹਿਬ, ਆਇਓ, ਆਇਓ, ਆਪਾਂ ਕਾਰ ਚੱਲੇ, ਆਇਓ ਸਾਰੇ, ਆਇਓ, ਆਇਓ ਯਾਰ।
ਆਪਣਾ ਮਕਾਨ ਬਣ ਰਿਹਾ ਹੈ। ਤੇ ਮੈਂ 5-10 ਮਿੰਟ ਪਹਿਲੇ ਲੌਕ ਲਾ ਕੇ ਘਰ ਆਇਆ। ਉਸ ਤੋਂ ਬਾਅਦ ਮੈਂ ਬਾਜ਼ਾਰ ਸਮਾਨ ਲੈਣ ਚੱਲਿਆ ਸੀਗਾ ਤੇ ਤਾਰਾਂ ਕੱਟਣ ਦੀ ਆਵਾਜ਼ ਆ ਰਹੀ ਸੀ। ਮੈਂ ਕਿਹਾ ਬਿਜਲੀ ਵਾਲੇ ਮਹਿਕਮੇ ਵਾਲੇ, ਬਿਜਲੀ ਵਾਲੇ ਆਏ ਨੇ, ਸ਼ਾਇਦ ਉਹ ਫਿਟਿੰਗ ਕਰਦੇ ਪਏ ਨੇ। ਮੈਂ ਕਿਹਾ, "ਭਾਈ ਸਾਹਿਬ, ਤੁਹਾਨੂੰ ਕਿਹਨੇ ਭੇਜਿਆ ਹੈ?" ਕਹਿੰਦਾ, "ਮੈਨੂੰ ਭੇਜਿਆ ਤਾਂ ਕਿਸੇ ਨੇ।" ਮੈਂ ਕਿਹਾ, "ਫਿਰ ਤਾਰਾਂ ਕਿਉਂ ਕੱਟੀ ਜਾਂਦਾ?" ਕਹਿੰਦਾ, "ਚੱਲ ਮੈਂ ਨਹੀਂ ਕੱਟਦਾ।" ਉੱਤੋਂ ਛਲਾਂਗ ਮਾਰੀ ਆ, ਇਹਦੇ ਵੱਜ ਵੀ ਗਿਆ ਗੇਟ। ਫਿਰ ਮੈਂ ਇਹਨੂੰ ਇੱਕ ਜਾਕਟ ਪਾਈ ਸੀ, ਇਹਨੂੰ ਪਕੜਿਆ। ਪਕੜਨ ਤੋਂ ਬਾਅਦ ਇਹ ਛੁਡਾ ਕੇ ਭੱਜ ਗਿਆ। ਅਸੀਂ ਸਾਰਾ ਮਹੱਲਾ ਗਾਹ ਲਿਆ, ਫਿਰ ਕਾਰ ਦੇ ਪਿੱਛੇ ਲੁੱਕਿਆ ਬੈਠਾ ਸੀ। ਅਸੀਂ ਲਿਆ ਕੇ ਇਹਨੂੰ ਕੁਛ ਨਹੀਂ ਕਿਹਾ, ਮਾਰਿਆ ਕੁਛ ਨਹੀਂ, ਇਸ ਵਾਸਤੇ ਨਹੀਂ ਮਾਰਿਆ ਵੀ ਅਸੀਂ ਹੁਣ ਆਪ ਦੀ ਕਾਰਵਾਈ ਪਹਿਲੇ ਨਹੀਂ ਕਰਨੀ, ਅਸੀਂ ਇਹਨੂੰ ਇੱਥੇ ਬੰਨ੍ਹ ਕੇ ਰੱਖਾਂਗੇ ਰੱਸੇ ਨਾਲ।
ਜੀ, ਅੱਛਾ ਜੀ।
ਇਹਨੂੰ ਅਸੀਂ ਇੱਥੇ ਬੰਨ੍ਹ ਕੇ ਰੱਖਾਂਗੇ। ਕਹਿੰਦਾ ਜੀ, ਮੈਂ ਪਹਿਲੀ ਵਾਰੀ ਆਇਆ ਇੱਧਰ। ਕਹਿੰਦਾ, ਅੱਜ ਤੋਂ ਬਾਅਦ ਮੈਂ ਇੱਥੇ ਨਹੀਂ ਆਉਂਦਾ। ਮੈਂ ਕਿਹਾ, ਤੈਨੂੰ ਅੱਗੇ ਕਿੰਨੀ ਵਾਰੀ ਚੋਰੀਆਂ ਕੀਤੀਆਂ? ਕਹਿੰਦਾ, ਮੈਂ ਛੇ ਚੋਰੀਆਂ ਕੀਤੀਆਂ ਨੇ। ਕਹਿੰਦਾ, ਅਸੀਂ ਕਿਹਾ, ਨਸ਼ਾ ਕੀ ਕਰਨਾ? ਕਹਿੰਦਾ, ਚਿੱਟਾ ਲੈਣਾ, 300 ਰੁਪਏ ਰੋਜ਼ ਚਿੱਟਾ ਲੈਣਾ। ਉਹ 300 ਰੁਪਏ ਕਿੱਥੋਂ ਲੈਣਾ?
ਸਾਰੀ ਗੱਲ ਸੁਣੋ। ਇਹ ਸਾਰੇ ਨਾ ਫੋਨ ਕੱਢ ਲਓ ਜਰਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।